ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਮੈਨੂੰ ਤੁਹਾਡੇ ਸੰਕਲਪਾਂ ਦਾ ਸਹਿਯੋਗ ਚਾਹੀਦਾ ਹੈ। ਤੁਸੀਂ ਸਿਰਫ ਆਪਣੇ ਸੰਕਲਪਾਂ ਦੀ ਸਥਿਰਤਾ ਰਾਹੀਂ ਆਪਣੀ ਸੀਟ ਤੇ ਸੈੱਟ ਰਹੋ। ਸੀਟ ਦਾ ਅਰਥ ਕੀ ਹੈ? ਬਿਲਕੁਲ ਅਚਲ ਅਡੋਲ, ਕੋਈ ਹਲਚਲ ਨਹੀਂ। ਜੇ ਤੁਹਾਡੇ ਸੰਕਲਪ ਮਾਈਨਰ ਵੀ ਉੱਤੇ ਥੱਲੇ ਹੁੰਦੇ ਹਨ, ਕਿਉਂ, ਕਿਵੇਂ, ਕਿਸ ਤਰ੍ਹਾਂ ਆਦਿ ਵਿੱਚ ਆਉਂਦੇ ਹਨ, ਤੇ ਇਹ ਸਭ ਬਾਪ ਦੇ ਕਾਰਯ ਦੀ ਸਪੀਡ ਨੂੰ ਸਲੋ ਕਰ ਦਿੰਦੇ ਹਨ। ਇਸ ਲਈ ਹੀ ਹੁਣ ਨੌਲੇਜਫੁੱਲ ਬਣ ਕੇ ਆਪਣੀ ਸੀਟ ਤੇ ਸੈੱਟ ਰਹੋ, ਫਿਰ ਤਾਂ ਕੰਮ ਝਟਪਟ ਪੂਰਾ ਹੋ ਜਾਵੇਗਾ। ਤੁਸੀਂ ਸਿਰਫ ਸੀਟ ਤੇ ਸੈੱਟ ਹੋ ਕੇ ਹੋਰ ਆਤਮਾ ਦੀ ਭਲਾਈ ਦੀ ਭਾਵਨਾ ਰੱਖੋ, ਬਹੁਤ ਜਲਦੀ ਤੋਂ ਜਲਦ ਤੁਹਾਡੇ ਸੰਕਲਪ ਸਿੱਧ ਹੋ ਜਾਣਗੇ। ਪਰ ਉਸ ਤੋਂ ਪਹਿਲਾਂ ਤੁਹਾਡੇ ਹਰ ਸੰਕਲਪ ਦੀ ਭਾਵਨਾ ਬਹੁਤ ਉੱਚੀ ਅਤੇ ਕਲਿਆਣਕਾਰੀ ਹੋਣੀ ਚਾਹੀਦੀ ਹੈ। ਉਹ ਕਿਸੇ ਵੀ ਆਤਮਾ ਦੇ ਕਰਮਾਂ ਦੇ ਅਕੋਰਡਿੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਦੀਆਂ ਲੌਕਿਕ ਅਤੇ ਅਲੌਕਿਕ ਆਤਮਾਵਾਂ ਬਹੁਤ ਕਮਜ਼ੋਰ ਹੋ ਚੁੱਕੀਆਂ ਹਨ। ਇਸ ਲਈ ਤੁਸੀਂ ਸਿਰਫ ਆਪਣੇ ਵਿਸ਼ੇਸ਼ਤਾ ਅਤੇ ਉੱਚਮ ਸਵੈਮਾਨ, ਹਾਈਐਸਟ ਸੈਲਫ ਰਿਸਪੈਕਟ ਦੇ ਅਕੋਰਡਿੰਗ ਸੰਕਲਪ ਤੇ ਭਾਵਨਾ ਰੱਖੋ। ਤੁਹਾਡੇ ਸੰਕਲਪਾਂ ਦੀ ਵਾਈਬ੍ਰੇਸ਼ਨ ਜਿੱਥੇ ਭਲਾਈ ਲਈ ਸਹਾਇਕ ਬਣਦੀ ਹੈ, ਉੱਥੇ ਕਈ ਵਾਰ ਉਹਨਾਂ ਨੂੰ ਆਪਣੀ ਪੋਸਟ ਤੱਕ ਪਹੁੰਚਣ ਤੋਂ ਰੋਕ ਵੀ ਦਿੰਦੀ ਹੈ। ਇਸ ਲਈ ਤੁਸੀਂ ਹੁਣ ਬਾਪ ਸਮਾਨ ਸੀਟ ਉੱਤੇ ਸੈੱਟ ਰਹੋ। ਸਭ ਆਤਮਾਵਾਂ ਦੇ ਪਿਤਾ ਵਾਂਗ ਸਭ ਦੀ ਭਲਾਈ ਲਈ ਨਿਮਤ ਬਣੋ। ਜੋ ਬਾਪ ਤੁਹਾਨੂੰ ਪੜ੍ਹਾਈ ਪੜ੍ਹਾ ਰਹਾ ਹੈ, ਉਹ ਇਸ ਕਾਰਯ ਦੀ ਸਪੀਡ ਅਤੇ ਸਮੇਂ ਦੀ ਗਤੀ ਨੂੰ ਦਰਸਾਉਂਦਾ ਹੈ। ਇਸ ਲਈ ਤੁਸੀਂ ਹੰਡਰਡ ਪਰਸੈਂਟ ਅਟੈਂਸ਼ਨ ਆਪਣੇ ਉੱਤੇ ਰੱਖੋ ਅਤੇ ਲਗਾਤਾਰ ਅੱਗੇ ਵਧਦੇ ਰਹੋ। ਅਟੈਂਸ਼ਨ ਵਿੱਚ ਮਾਈਨਰ ਵੀ ਹਲ ਹਲਕਾਪਨ ਨਾ ਹੋਵੇ। ਹਲਕਾ ਮਨ ਨਾਲ ਪਰਮਪਿਤਾ ਪਰਮਾਤਮਾ ਬਾਪ ਦੇ ਕਾਰਯ ਨੂੰ ਸੰਪੰਨ ਕਰਨ ਵਿੱਚ ਸਹਿਯੋਗੀ ਬਣੋ। ਹੁਣ ਸਮੇਂ ਆ ਗਿਆ ਹੈ ਸੂਖਸ਼ਮ ਸੇਵਾ ਸ਼ੁਰੂ ਕਰਨ ਦਾ। ਆਪਣੇ ਅਲੌਕਿਕ ਪਰਿਵਾਰ ਵਿੱਚ ਚਾਰੇ ਪਾਸਿਓਂ ਲਾਈਟ ਹੀ ਲਾਈਟ ਫੈਲਾਓ, ਤਾਂ ਜੋ ਸਾਰੇ ਜਗਤ ਦੇ ਆਤਮਾਵਾਂ ਜਲਦੀ ਆਪਣੀ ਸੀਟ ਤੇ ਸੈੱਟ ਹੋਣ ਲੱਗ ਜਾਣ। ਤੁਹਾਡੇ ਅੰਦਰ ਇਹ ਲਗਨ ਹੋਣੀ ਚਾਹੀਦੀ ਹੈ ਕਿ ਹੁਣ ਜਲਦੀ ਤੋਂ ਜਲਦੀ ਕਾਰਯ ਸੰਪੰਨ ਹੋ ਜਾਵੇ। Charity begins at home. ਇਸ ਲਈ ਆਪਣੀ ਜ਼ਿੰਮੇਵਾਰੀ ਸਮਝੋ, ਜ਼ਿੰਮੇਵਾਰ ਬਣੋ ਅਤੇ ਸਮੇਂ ਦੇ ਅਨੁਸਾਰ ਆਪਣੀ ਅਲੌਕਿਕ ਨਾਵ ਨੂੰ ਕਿਨਾਰੇ ਪਰ ਪਰ ਲਗਾਓ ਲਾਓ ਤੇ ਸਾਰੀਆਂ ਆਤਮਾਵਾਂ ਤੁਹਾਨੂੰ ਪੁਕਾਰ ਰਹੀਆਂ ਹਨ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।